ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਾਜ਼ਾਰਾਂ ਦੇ ਵਿੱਚ ਚਹਿਲ ਪਹਿਲ ਤਾਂ ਸ਼ੁਰੂ ਹੋ ਚੁੱਕੀ ਹੈ ਔਰ ਜਿਵੇਂ ਜਿਵੇਂ ਚਹਿਲ ਪਹਿਲ ਸ਼ੁਰੂ ਹੋ ਚੁੱਕੀ ਹੈ, ਉਸੇ ਤਰ੍ਹਾਂ ਹੀ ਬਾਜ਼ਾਰਾਂ ਦੇ ਵਿੱਚ ਬਹੁਤ ਸਾਰੀ ਨਕਲੀ ਮਠਿਆਈ ਜਿਹੜੀ ਹੈ ਉਹ ਵੀ ਬਣ ਕੇ ਤਿਆਰ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਬਾਜ਼ਾਰਾਂ ਦੇ ਵਿੱਚ ਨਕਲੀ ਖੋਆ, ਨਕਲੀ ਪਨੀਰ ਤੇ ਹੋਰ ਬਹੁਤ ਕੁਝ ਜਿਹੜਾ ਕਿ ਤੁਹਾਡੀ ਸਿਹਤ ਦੇ ਨਾਲ ਸਿੱਧੇ ਦਾ ਸਿੱਧਾ ਖਿਲਵਾੜ ਕਰਦਾ ਹੈ, ਉਹ ਵੀ ਪਹੁੰਚਣਾ ਸ਼ੁਰੂ ਹੋ ਚੁੱਕਾ ਹੈ। ਲੇਕਿਨ ਆਪਾਂ ਇਸ ਤੋਂ ਕਿਵੇਂ ਬਚ ਸਕਦੇ ਹਾਂ, ਇਸ ਦੇ ਪ੍ਰਭਾਵ ਦੇ ਅਧੀਨ ਅਸੀਂ ਕਿਵੇਂ ਨਹੀਂ ਆ ਸਕਦੇ, ਉਸ ਵਾਸਤੇ ਗਰੀਨ ਲੈਂਡ ਪਬਲਿਕ ਸਕੂਲ ਦੇ ਬੱਚਿਆਂ ਨੇ ਔਰ ਉੱਥੋਂ ਦੇ ਸਟਾਫ ਨੇ, ਖਾਸ ਕਰਕੇ ਮੈਡਮ ਪ੍ਰਿੰਸੀਪਲ ਵੱਲੋਂ ਇੱਕ ਬਹੁਤ ਵੱਡੀ ਪਹਿਲ ਕੀਤੀ ਗਈ ਹੈ ਔਰ ਇਸ ਪਹਿਲ ਦੇ ਵਿੱਚ ਸ਼੍ਰੀ ਕਾਕਾ ਰਾਮ ਵਰਮਾ ਜੀ ਤੇ ਹੋਰ ਐਕਸਪਰਟ ਪਹੁੰਚੇ ਨੇ, ਜਿਨ੍ਹਾਂ ਨੇ ਆਪਣੇ ਭਾਸ਼ਣਾਂ ਦੇ ਨਾਲ ਬਕਾਇਦਾ ਤੌਰ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਹੈ ਔਰ ਜਿੱਥੇ ਉਹਨਾਂ ਨੇ ਜਾਗਰੂਕ ਕੀਤਾ ਹੈ, ਉੱਥੇ ਹੀ ਬੱਚਿਆਂ ਦੀ ਇੱਕ ਭਾਸ਼ਣ ਪ੍ਰਤੀਯੋਗਿਤਾ ਜਿਹੜੀ ਹੈ ਉਹ ਵੀ ਕਰਵਾ ਰਹੇ। ਜਿੱਥੇ ਬੱਚਿਆਂ ਨੂੰ ਇਹਨਾਂ ਨੇ ਪ੍ਰਭਾਵਿਤ ਕੀਤਾ ਹੈ, ਜਾਗਰੂਕ ਕੀਤਾ ਹੈ, ਉੱਥੇ ਬੱਚਿਆਂ ਦੇ ਵੱਲੋਂ ਵੀ ਭਾਸ਼ਣ ਤਿਆਰ ਕੀਤਾ ਗਿਆ ਹੈ ਔਰ ਉਹਨਾਂ ਦਾ ਭਾਸ਼ਣ ਮੁਕਾਬਲਾ ਵੀ ਕਰਵਾਇਆ ਗਿਆ ਹੈ। ਇਸ ਭਾਸ਼ਣ ਮੁਕਾਬਲੇ ਦੇ ਵਿੱਚ ਫਸਟ, ਸੈਕੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਇਨਾਮ ਵੀ ਤਕਸੀਮ ਕੀਤੇ ਗਏ ਨੇ ਔਰ ਸਕੂਲ ਦੇ ਪ੍ਰਿੰਸੀਪਲ ਮੈਡਮ ਵੱਲੋਂ ਵੀ ਆਪਣੇ ਜਿਹੜੇ ਜਜ਼ਬਾਤ ਹੈ ਉਹ ਬੱਚਿਆਂ ਦੇ ਨਾਲ ਸ਼ੇਅਰ ਕੀਤੇ ਨੇ, POSU-NAMA ਚੈਨਲ ਨਾਲ ਸ਼ੇਅਰ ਕੀਤੇ ਨੇ ਔਰ ਜਿਹੜੇ ਐਕਸਪਰਟ ਪਹੁੰਚੇ ਹੋਏ ਸਨ ਉਹਨਾਂ ਨੇ ਵੀ ਬਕਾਇਦਾ ਤੌਰ ਤੇ POSU-NAMA ਚੈਨਲ ਦੇ ਨਾਲ ਆਪਣੇ ਜਜ਼ਬਾਤਾਂ ਦੀ ਸਾਂਝ ਪਾਈ ਹੈ। ਔਰ ਬੱਚਿਆਂ ਦੀ ਪ੍ਰਤੀਯੋਗਿਤਾ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ ਔਰ ਕਿਸ ਤਰ੍ਹਾਂ ਦੇ ਵਿਸ਼ੇ ਲੈ ਕੇ ਉਹਨਾਂ ਨੇ ਜਾਗਰੂਕ ਕੀਤਾ ਹੈ, ਆਓ ਮਾਰਦੇ ਹਾਂ ਇਸ ਪੂਰੇ ਭਾਸ਼ਣ ਪ੍ਰਤੀਯੋਗਿਤਾ ਤੇ ਇੱਕ ਨਜ਼ਰ।
ਸਤਿਕਾਰਯੋਗ ਪ੍ਰਿੰਸੀਪਲ ਮੈਮ ਜੀ, ਵਰਮਾ ਸਰ, ਬਾਹਰੋਂ ਆਏ ਮੁੱਖ ਮਹਿਮਾਨ, ਟੀਚਰਸ ਤੇ ਮੇਰੇ ਪਿਆਰੇ ਸਾਥੀਓ, ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਤੇਜਪ੍ਰੀਤ ਕੌਰ ਹੈ ਅਤੇ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਸਾਡੇ ਸਕੂਲ ਵਿੱਚ ਸਤਿਕਾਰਯੋਗ ਪ੍ਰਿੰਸੀਪਲ ਮੈਮ ਜੀ, ਵਰਮਾ ਸਰ ਤੇ ਬਾਹਰੋਂ ਆ ਕੇ ਮੁੱਖ ਮਹਿਮਾਨ ਜੀ ਨੇ ਇੱਕ ਕੰਪੀਟੀਸ਼ਨ ਰੱਖਿਆ ਹੈ, ਜਿ- ਜਿਸ ਦਾ ਵਿਸ਼ਾ ਇਹ ਹੈ ਕਿ ਆਪਾਂ ਦੀਵਾਲੀ ਦੇ ਤਿਉਹਾਰਾਂ ਦੀਵਾਲੀ ਜਾਂ ਹੋਰ ਤਿਉਹਾਰਾਂ ਦੇ ਮੌਕੇ ਤੇ ਕੀ ਕੀ ਨੁਕਸਾਨ ਕਰਦੇ ਹਾਂ ਆਪਣੇ ਤੇ ਦੂਜਿਆਂ ਦੇ, ਤੇ ਅੱਜ ਮੈਂ ਤੁਹਾਨੂੰ ਉਸ ਦੇ ਬਾਰੇ ਹੀ ਦੱਸਾਂਗੀ। ਸਭ ਤੋਂ ਪਹਿਲੇ ਆਪਾਂ ਦੀਵਾਲੀ ਦੇ ਇਤਿਹਾਸ ਬਾਰੇ ਜਾਣਦੇ ਹਾਂ। ਦੀਵਾਲੀ ਵਾਲੇ ਦਿਨ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਤੋਂ ਵਾਪਸ ਆਏ ਸਨ। ਉਹ ਬਨਵਾਸ ਕੱਟ ਕੇ ਅਯੋਧਿਆ ਆਏ ਸਨ ਤੇ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾ ਹੋ ਕੇ ਅੰਮ੍ਰਿਤਸਰ ਪੁੱਜੇ ਸਨ। ਸ਼੍ਰੀ ਰਾਮਚੰਦਰ ਜੀ ਤੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਖੁਸ਼ੀ ਵਿੱਚ ਲੋਕਾਂ ਨੇ ਦੀਪਮਾਲਾ ਕੀਤੀ ਸੀ, ਫਲ ਫਰੂਟ ਵੰਡੇ ਸੀ ਤੇ ਲੰਗਰ ਲਾਏ ਸੀ।
ਦੂਜੀ ਗੱਲ, ਆਪਾਂ ਪਟ- ਅ, ਆਪਾਂ ਦੀਵਾਲੀ ਜਾਂ ਹੋਰ ਤਿਉਹਾਰਾਂ ਦੇ ਮੌਕੇ ਤੇ ਪਟਾਕੇ ਚਲਾਉਂਦੇ ਹਾਂ, ਜਦ ਕਿ ਆਪਾਂ ਨੂੰ ਪਤਾ ਹੈ ਕਿ ਪਟਾਕਿਆਂ ਦੇ ਕਈ ਨੁਕਸਾਨ ਹੁੰਦੇ ਹਨ। ਪਟਾਕਿਆਂ ਵਿੱਚ ਕਈ ਤਰ੍ਹਾਂ ਦੇ ਕੈਮੀਕਲਸ ਹੁੰਦੇ ਹਨ। ਪਟ- ਕਈ ਹੁੰਦੇ ਹਨ ਕਿ ਪਟਾਕੇ ਆਪਣੇ ਹੱਥਾਂ ਵਿੱਚ ਹੀ ਚਲਾਉਣ ਲੱਗ ਜਾਂਦੇ ਹਨ, ਪਰ ਉਹਨਾਂ ਨੂੰ ਇਹ ਇਹ ਨਹੀਂ ਪਤਾ ਕਿ ਜੇ ਇੱਕਦਮ ਪਟਾਕਾ ਚੱਲ ਗਿਆ ਤਾਂ ਅ, ਤਾਂ ਆਪਣੇ ਅੱਖਾਂ, ਚਿਹਰੇ, ਹੱਥਾਂ, ਪੈਰਾਂ ਨੂੰ ਨੁਕਸਾਨ ਹੋ ਸਕਦਾ ਹੈ। ਤੀਜੀ ਗੱਲ, ਆਪਾਂ ਦੀਵਾਲੀ ਹੋਰ ਜਾਂ ਹੋਰ ਤਿਉਹਾਰਾਂ ਦੇ ਮੌਕੇ ਤੇ ਬਾਹਰ ਦੀਆਂ ਚੀਜ਼ਾਂ ਖਾਂਦੇ ਹਾਂ, ਮਠਿਆਈਆਂ ਹੋ ਗਈਆਂ ਜਾਂ ਹੋਰ ਚੀਜ਼ਾਂ। ਆਪਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਹੜੇ ਘਿਓ 'ਚ, ਕਿਹੜੇ ਤੇਲ 'ਚ ਬਣਦੀਆਂ ਹਨ, ਉਹ ਠੀਕ ਹਨ ਜਾਂ ਹਾਨੀਕਾਰਕ ਹਨ, ਪਰ ਆਪਾਂ ਫਿਰ ਵੀ ਉਹੀ ਖਾ ਕੇ ਬਿਮਾਰ ਹੁੰਦੇ ਹਾਂ। ਆਪਾਂ ਉਹਨਾਂ ਦੀ ਜਗ੍ਹਾ ਫਲ ਫਰੂਟ ਖਾ ਸਕਦੇ ਹਾਂ। ਜਦ ਰੱਬ ਨੇ ਆਪਾਂ ਨੂੰ ਇੰਨੀ ਚੰਗੀ ਚੀਜ਼ਾਂ ਦਿੱਤੀਆਂ ਹਨ ਖਾਣ ਲਈ, ਫਿਰ ਆਪਾਂ ਬਾਹਰ ਦੀ ਚੀਜ਼ਾਂ ਕਿਉਂ ਖਾਣੀਆਂ? ਚੌਥੀ ਗੱਲ ਕਿ ਆਪਾਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਮਹੀਨੇ ਹੜ੍ਹ ਆਏ ਸਨ। ਹੜ੍ਹਾਂ ਵਿੱਚ ਬਹੁਤ ਲੋਕਾਂ ਦੇ ਘਰ ਰੁੜ ਗਏ ਸਨ, ਕਈ ਛੋਟੇ ਛੋਟੇ ਬੱਚੇ ਅਨਾਥ ਹੋ ਗਏ ਸਨ, ਕਈਆਂ ਦੀ ਡੈਥ ਹੋ ਗਈ ਸੀ, ਕਈਆਂ ਦਾ ਬਹੁਤ ਨੁਕਸਾਨ ਹੋਇਆ ਹਨ, ਕਿਸਾਨਾਂ ਦੇ ਵੀ ਨੁਕਸਾਨ ਹੋਏ ਹਨ। ਸੋ ਸਾਨੂੰ ਇਹ ਚੀਜ਼ਾਂ 'ਚ ਪੈਸੇ ਨਾ ਬਰਬਾਦ ਕਰਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿਸ ਨਾਲ ਸਾਡਾ ਵੀ ਫਾਇਦਾ ਹੋਏਗਾ ਤੇ ਉਹਨਾਂ ਨੂੰ ਵੀ ਖੁਸ਼ੀ ਹੋਏਗੀ। ਤਾਂ ਅਖੀਰ ਵਿੱਚ ਮੈਂ ਆਪਣੇ ਸਕੂਲ ਦੇ ਪ੍ਰਿੰਸੀਪਲ ਮੈਮ ਜੀ, ਵਰਮਾ ਸਰ ਤੇ ਬਾਹਰੋਂ ਆਏ ਮੁੱਖ ਮਹਿਮਾਨ ਜੀ ਤੇ ਟੀਚਰਸ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹ ਸਾਨੂੰ ਪੜ੍ਹਾਈ ਦੇ ਨਾਲ ਨਾਲ ਕਿੰਨੇ ਤਰ੍ਹਾਂ ਦੇ ਗਿਆਨ ਦਿੰਦੇ ਹਨ। ਆਓ ਆਪਾਂ ਸਾਰੇ ਮਿਲ ਕੇ ਪ੍ਰਣ ਕਰਦੇ ਹਾਂ। ਅਸੀਂ ਪ੍ਰਣ ਕਰਦੇ ਹਾਂ ਕਿ
ਅਸੀਂ ਪ੍ਰਣ ਕਰਦੇ ਹਾਂ ਕਿ ਅਸੀਂ ਇਸ ਦੀਵਾਲੀ ਤੇ
ਅਸੀਂ ਇਸ ਦੀਵਾਲੀ ਤੇ ਪਟਾਕੇ ਨਹੀਂ ਚਲਾਵਾਂਗੇ।
ਪਟਾਕੇ ਨਹੀਂ ਚਲਾਵਾਂਗੇ।
ਬਾਹਰ ਦੀਆਂ ਚੀਜ਼ਾਂ
ਬਾਹਰ ਦੀਆਂ ਚੀਜ਼ਾਂ ਖਾ ਕੇ ਬਿਮਾਰ ਨਹੀਂ ਹੋਵਾਂਗੇ।
ਖਾ ਕੇ ਬਿਮਾਰ ਨਹੀਂ ਹੋਵਾਂਗੇ। ਲੋੜਵੰਦਾਂ ਦੀ ਮਦਦ ਕਰਾਂਗੇ।
ਲੋੜਵੰਦਾਂ ਦੀ ਮਦਦ ਕਰਾਂਗੇ।
ਧੰਨਵਾਦ, ਜੈ ਹਿੰਦ।
ਸਤਿਕਾਰਯੋਗ ਪ੍ਰਿੰਸੀਪਲ ਮੈਮ ਜੀ, ਵਰਮਾ ਸਰ ਤੇ ਬਾਹਰੋਂ ਆਏ ਮੁੱਖ ਮਹਿਮਾਨ ਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਣੀ ਹੈ ਅਤੇ ਮੈਂ ਪੰਜਵੀਂ ਜਮਾਤ ਦੀ ਵਿਦਿਆਰਥੀ ਹਾਂ। ਮੇਰੇ ਸਕੂਲ ਦਾ ਨਾਮ ਗ੍ਰੀਨਲੈਂਡ ਸੀਨੀਅਰ ਸੈਕੰਡਰੀ ਸਕੂਲ ਹੈ। ਅੱਜ ਮੈਂ ਤੁਹਾਨੂੰ ਦੱਸਾਂਗੀ ਦੀਵਾਲੀ ਤੋਂ ਸਾਨੂੰ ਕਿੰਨੇ ਲਾਭ ਹਨ ਤੇ ਕਿੰਨੇ ਨੁਕਸਾਨ ਹਨ। ਪਹਿਲੀ ਗੱਲ, ਅਸੀਂ ਦੀਵਾਲੀ ਕਿਉਂ ਮਨਾਉਂਦੇ ਹਾਂ? ਕਿਉਂਕਿ ਇਸ ਦਿਨ ਸੇ- ਸਾਡੇ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਲੌਟੇ ਸੀ। ਇਸੀ ਖੁਸ਼ੀ ਮੇ ਅਯੋਧਿਆ ਲੌਟ ਅਯੋਧਿਆ ਵਾਸੀਆਂ ਨੇ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ ਅਤੇ ਫਲ ਵੰਡ ਫਲ ਵੰਡਿਆ ਸੀ। ਅਤੇ ਇਸੇ ਦਿਨ ਸਿੱਖਾਂ ਦੇ ਛੇਵੇਂ ਹਰਗੋਬਿੰਦ ਰਾਏ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਲੈ ਕੇ ਆਈ ਅੰਮ੍ਰਿਤਸਰ ਲੌਟੇ ਸੀ। ਅਤੇ ਦੂਜੀ ਗੱਲ ਅਸੀਂ ਨੂੰ ਪਟਾਕਿਆਂ ਦੂਜੀ ਗੱਲ, ਅਸੀਂ ਦੀਵਾਲੀ 'ਤੇ ਕੀ ਕੀ ਨੁਕਸਾਨ ਕਰਦੇ ਹਾਂ। ਪਹਿਲੀ ਗੱਲ, ਅਸੀਂ ਪਟਾਕੇ ਫੋੜਦੇ, ਉਹ ਸਾਨੂੰ ਨਹੀਂ ਫੋੜਨੇ ਚਾਹੀਦੇ। ਕਈ ਲੋਕਾਂ ਦੀ ਅੱਖ ਚਲੀ ਜਾਂਦੀ। ਸਾਡੇ ਵਰਮਾ ਸਰ ਨੇ ਬਤਾਇਆ ਸੀ ਪਿਛਲੇ ਸਾਲ ਦੋ ਸਾਲ ਦੋ ਦੋ ਸੌ ਬੱਚਿਆਂ ਤੋਂ ਵੀ ਜ਼ਿਆਦਾ ਬੱਚਿਆਂ ਦੀ ਅੱਖ ਚਲੀ ਗਈ। ਉਹ ਪਟਾਕੇ ਦੇ ਕੈਮੀਕਲ ਨਾਲ ਘ- ਘਰ ਵਿੱਚ ਰੋਗੀ ਬੰਦੇ ਬੈਠੇ ਹੋ ਬੈਠੇ ਹੁੰਦੇ ਹਨ, ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਸੁਣਨ 'ਚ ਪ੍ਰੋਬਲਮ ਆਉਂਦੀ ਹੈ, ਦੇਖਣ 'ਚ ਪ੍ਰੋਬਲਮ ਪ੍ਰੋਬਲਮ ਆਉਂਦੀ ਹੈ। ਅਤੇ ਦੂਜੀ ਗੱਲ, ਅਸੀਂ ਮਿਠਾਈ ਖਾਂਦੇ, ਉਹ ਵੀ ਨਹੀਂ ਖਾਣੇ ਚਾਹੀਦੇ, ਕਿਉਂਕਿ ਉਹ ਕਿਸ ਦੁੱਧ, ਘਿਓ, ਕਿਸ ਮੱਖਣ ਅਤੇ ਕਿਸ ਕੈਮੀ ਕੈਮੀਕਲ ਨਾਲ ਬਣਾਉਂਦੇ ਹਨ, ਜਿਸ ਨਾਲ ਸਾਡੀ ਤਾਂ ਸਿਹਤ ਖਰਾਬ ਹੋਏਗੀ ਅਤੇ ਦੂਜਿਆਂ ਦੀ ਵੀ ਖਰਾਬ ਹੋਏਗੀ। ਦੂ ਤੀਜੀ ਗੱਲ, ਅਸੀਂ ਤੋਹਫੇ ਦਿੰਦੇ ਹਾਂ। ਸ ਪਹਿਲੇ ਸਾਨੂੰ ਤੋਹਫੇ ਤਾਂ ਦਿੰ- ਦੇਣੇ ਹੀ ਨਹੀਂ ਚਾਹੀਦੇ, ਕਿਉਂਕਿ ਸਾਡੇ ਪੈਸੇ ਖਰਾਬ ਹੋਣਗੇ ਅਤੇ ਜਿਹੜੇ ਸਾਨੂੰ ਦੇਣਗੇ ਉਹਨਾਂ ਦੇ ਵੀ ਪੈਸੇ ਖਰਾ ਖਰਾਬ ਹੋਣਗੇ। ਅਤੇ ਸਾਨੂੰ ਤੋਹਫੇ ਦੇਣੇ ਵੀ ਹੈ ਤਾਂ ਸਾਨੂੰ ਗੇਮ ਦੇਣਾ ਚਾਹੀਦਾ, ਜਿਸ ਨਾਲ ਉਸਦੀ ਫਿਜ਼ੀਕਲ ਵੀ ਅੱਛੀ ਹੋਏਗੀ ਅਤੇ ਉਸਦਾ ਸਿਹਤ ਵੀ ਅੱਛਾ ਰਹੇਗਾ, ਜਿਸ ਨਾਲ ਸਾਡੇ ਪੈਸੇ ਵੀ ਨਹੀਂ ਖਰਾਬ ਹੋਣਗੇ, ਉਸਦੇ ਵੀ ਪੈਸੇ ਨਹੀਂ ਖਰਾਬ ਹੋਣਗੇ। ਔਰ ਸਾਨੂੰ ਦੀਵਾਲੀ ਮਨਾਉਣੀ ਹੈ ਤਾਂ ਸਾਨੂੰ ਇੱਕ, ਦੋ ਜਾਂ ਤਿੰਨ ਰੁੱਖ ਲਗਾ ਕੇ ਦੀਵਾਲੀ ਮਨਾਉਣੀ ਚਾਹੀਦੀ ਹੈ, ਜਿਸ ਨਾਲ ਸਾਡਾ ਇਨਵਾਇਰਮੈਂਟ ਵੀ ਸਾਫ਼ ਰਹੇਗਾ ਅਤੇ ਸਾਡੀ ਸਾਨੂੰ ਖਾਣ ਵੀ ਖਾਣ ਨੂੰ ਕਿੰਨੀ ਚੀਜ਼ ਮਿਲੇਗੀ, ਫਲ ਫਰੂਟ। ਅਤੇ ਅਤੇ ਅਸੀਂ ਤੁਸੀਂ ਤੁਸੀਂ ਜਾਣਦੇ ਹੋ ਕਿ ਪਿਛਲੇ ਮਹੀਨੇ ਹੜ੍ਹ ਆਏ ਸੀ, ਕਿੰਨੇ ਲੋਕਾਂ ਦੀ ਜਾਨ ਚਲੀ ਗਈ, ਕਿੰਨੇ ਫਸਲ ਡੁੱਬ ਗਏ, ਕਿੰਨੇ ਲੋਕਾਂ ਦੇ ਘਰ ਡੁੱਬ ਗਏ, ਫੈਮਿਲੀ ਵਿਛੜ ਗਈਆਂ। ਇਸ ਲਈ ਸਾਨੂੰ ਦੀਵਾਲੀ 'ਤੇ ਪੈਸੇ ਪਟਾਕੇ 'ਤੇ ਵੇਸਟ ਕਰਨ ਵਾਲੇ ਪੈਸੇ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿਹੜੇ ਅਸੀਂ ਰਾਤ ਨੂੰ ਚੈਨ ਦੀ ਨੀਂਦ ਸੋ ਰਹੇ ਹਾਂ, ਉਹ ਸਾਡੀ ਰਕਸ਼ਾ ਕਰ ਰਹੇ ਨੇ ਪੰਜਾਬ ਬੋਰਡ ਦੇ ਸਾਡੇ ਫੌਜੀ। ਉਹ ਪਤਾ ਨਹੀਂ ਆਪਣੀ ਦੀਵਾਲੀ ਸੈਲੀਬ੍ਰੇਟ ਕਰਨ ਆਪਣੇ ਘਰ ਆ ਰਹੇ ਨੇ ਕਿ ਨਹੀਂ। ਇਸ ਲਈ ਸਾਨੂੰ ਹਰ ਮਹੀਨੇ ਟੈਨ ਵਨ ਹੰਡਰਡ ਰੁਪੀਸ ਇਕੱਠੇ ਕਰਕੇ ਉਹਨਾਂ ਦੀ ਫੈਮਿਲੀ ਕੋਲ ਪਹੁੰਚਾਉਣੇ ਚਾਹੀਦੇ ਹਨ। ਅਤੇ ਜਿਹੜੇ ਆਪਣੇ ਸਕੂਲ ਵਿੱਚ ਗਰੀਬ ਬੱਚੇ ਹਨ, ਆਪਣੇ ਪ੍ਰਿੰਸੀਪਲ ਮੈਮ ਨੂੰ ਪੈਸੇ ਦੇਣੇ ਚਾਹੀਦੇ ਹਨ ਕਿ ਉਹਨਾਂ ਲਈ ਬੈਗ, ਯੂਨੀਫਾਰਮ ਦੇਣੇ ਲੈ ਲੈ ਕੇ ਦੇਣ। ਅਤੇ ਜਿਹੜੇ ਰੋਡ 'ਤੇ ਗਰੀਬ ਬੱਚੇ ਬੈਠੇ ਹੁੰਦੇ ਹਨ, ਕਿ ਉਹਨਾਂ ਉਹਨਾਂ ਨੂੰ ਪੈਸੇ ਖਰੀਦ, ਮਤਲਬ ਕਿ ਉਹਨਾਂ ਨੂੰ ਕੱਪੜੇ ਖਰੀਦ ਕੇ ਦੇਣੇ ਚਾਹੀਦੇ ਹਨ, ਫਲ ਫਰੂਟ ਖਰੀਦ ਕੇ ਦੇਣੇ ਚਾਹੀਦੇ ਹਨ, ਜਿਸ ਨਾਲ ਉਹਨਾਂ ਦੀ ਵੀ ਖੁਸ਼ਹਾਲੀ ਦੀਵਾਲੀ ਮੰਨਣ ਮਨੇ। ਅਤੇ ਆਖਿਰ ਵਿੱਚ ਮੈਂ ਪ੍ਰਿੰਸੀਪਲ ਮੈਮ ਜੀ, ਟੀਚਰਸ, ਵਰਮਾ ਸਰ ਜੀ ਅਤੇ ਬਾਹਰੋਂ ਆਏ ਮੁੱਖ ਮਹਿਮਾਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਪੜ੍ਹਾਈ ਦੇ ਨਾਲ ਨਾਲ ਮੁੱਢਲੀ ਸਿੱਖਿਆ ਦਾ ਵੀ ਗਿਆਨ ਦਿੰਦੇ ਹਨ, ਜਿਵੇਂ ਸੀ ਪੀ ਆਰ, ਫਸਟ ਏਡ ਅਤੇ ਹੋਰ ਚੀਜ਼ਾਂ ਆਦਿ ਦਾ ਵੀ ਗਿਆਨ ਦਿੰਦੇ ਹਨ। ਧੰਨਵਾਦ, ਜੈ ਹਿੰਦ।
ਮੇਰੇ ਸਕੂਲ ਦਾ ਨਾਮ ਗਰੀਨ ਲੈਂਡ ਪਬਲਿਕ ਸਕੂਲ ਹੈ। ਅੱਜ ਮੈਂ ਤੁਹਾਨੂੰ ਦੀਵਾਲੀ 'ਤੇ ਅਸੀਂ ਆਪਣਾ ਅਤੇ ਆਪਣੇ ਘਰਾਂ ਦਾ ਕਿਵੇਂ ਨੁਕਸਾਨ ਕਰਦੇ ਹਾਂ, ਉਹ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਦੀਵਾਲੀ ਕਿਉਂ ਮਨਾਉਂਦੇ ਹਾਂ। ਅਸੀਂ ਦੀਵਾਲੀ ਇਸ ਇਸ ਦਿਨ ਸ਼੍ਰੀ ਰਾਮ ਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ ਅਤੇ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਅੰਮ੍ਰਿਤਸਰ ਵਾਪਸ ਇਕਵੰਜਾ ਰਾਜਿਆਂ ਨੂੰ ਅੰਮ੍ਰਿਤਸਰ ਵਾਪਸ ਲੈ ਕੇ ਆਏ ਸਨ। ਅਤੇ ਅਸੀਂ ਜੋ ਦੀਵਾਲੀ 'ਤੇ ਪਟਾਕੇ ਫੋੜਦੇ ਹਾਂ, ਉਹ ਸਾਨੂੰ ਨਹੀਂ ਫੋੜਨੇ ਚਾਹੀਦੇ, ਕਿਉਂਕਿ ਇਸ ਨਾਲ ਏਅਰ ਪੋਲਿਊਸ਼ਨ ਹੁੰਦਾ ਹੈ ਅਤੇ ਸਾਊਂਡ ਪੋਲਿਊਸ਼ਨ ਹੁੰਦਾ ਹੈ। ਜਿਹੜੇ ਬੱਚੇ ਬਿਮਾਰ ਹੁੰਦੇ ਹਨ ਅਤੇ ਬਜ਼ੁਰਗ ਬਿਮਾਰ ਹੁੰਦੇ ਹਨ, ਉਹਨਾਂ ਦੇ ਕੋਲ ਪਟਾਕੇ ਨਹੀਂ ਵਜਾਉਣੇ ਚਾਹੀਦੇ, ਕਿਉਂਕਿ ਉਹਨਾਂ ਨੂੰ ਸੁਣਨ ਵਿੱਚ ਵੀ ਪ੍ਰੋਬਲਮ ਹੁੰਦੀ ਹੈ। ਅਤੇ ਤੀਜੀ ਗੱਲ, ਜੋ ਅਸੀਂ ਮਿਠਾਈਆਂ ਖਾਂਦੇ ਹਾਂ, ਉਹ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ, ਕਿਉਂਕਿ ਸਾਨੂੰ ਉਹ ਨਹੀਂ ਪਤਾ ਕਿ ਉਹ ਕਿਸ ਤੇਲ ਨਾਲ, ਕਿਸ ਘਿਓ ਨਾਲ ਅਤੇ ਉਸ 'ਚ ਕੈਮੀਕਲ ਵੀ ਪਾਇਆ ਹੁੰਦਾ ਹੈ। ਅਤੇ ਜੇ ਸਾਨੂੰ ਫਿਰ ਵੀ ਮਿਠਾਈ ਖਾਣ ਦਾ ਦਿਲ ਕਰੇ ਤਾਂ ਸਾਨੂੰ ਘਰੇ ਬਣਾ ਕੇ ਖਾ ਲੈਣੀ ਚਾਹੀਦੀ ਹੈ। ਜੇ ਉਸਦੀ ਥਾਂ 'ਤੇ ਮਿਠਾਈ ਖਾਣ ਦਾ ਦਿਲ ਕਰੇ ਤਾਂ ਸਾਨੂੰ ਫਲ ਫਰੂਟ ਵੀ ਖਾ ਲੈਣੇ ਚਾਹੀਦੇ ਹਨ ਅਤੇ ਸਾਨੂੰ ਗਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਸਾਨੂੰ ਆਪਣੇ ਬਰਥਡੇ 'ਤੇ, ਹਰ ਇੱਕ ਫੈਸਟੀਵਲ 'ਤੇ ਇੱਕ ਜਾਂ ਦੋ ਤਿੰਨ ਰੁੱਖ ਲਗਾਉਣੇ ਚਾਹੀਦੇ ਹਨ, ਜਿਸ ਨਾਲ ਸਾਡਾ ਦੇਸ਼ ਹਰਾ ਭਰਾ ਹੋ ਸਕੇ। ਤੀਜੀ ਗੱਲ ਇਹ ਹੈ ਕਿ ਅਸੀਂ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਗਿਫਟ ਦਿੰਦੇ ਹਾਂ, ਉਹ ਸਾਨੂੰ ਨਹੀਂ ਦੇਣੇ ਚਾਹੀਦੇ, ਕਿਉਂਕਿ ਇਸ ਨਾਲ ਸਾਡੇ ਵੀ ਪੈਸੇ ਖਰਾਬ ਹੁੰਦੇ ਹਨ, ਦੂਜੇ ਦੇ ਵੀ ਪੈਸੇ ਖਰਾਬ ਹੁੰਦੇ ਹਨ। ਜੇਕਰ ਸਾਨੂੰ ਫਿਰ ਵੀ ਉਸਨੂੰ ਗਿਫਟ ਦੇਣਾ ਹੈ ਤਾਂ ਉਸਦੀ ਥਾਂ 'ਤੇ ਸਾਨੂੰ ਉਸਨੂੰ ਬੈਡਮਿੰਟਨ ਗੇਮਸ, ਆਊਟਡੋਰ ਗੇਮਸ ਦੇ ਦੇਣੀ ਚਾਹੀਦੀਆਂ ਹਨ, ਕਿਉਂਕਿ ਉਸ ਨਾਲ ਉਹ ਉਹ ਕੁਝ ਸਿੱਖ ਵੀ ਸਕੇਗਾ ਅਤੇ ਕਰ ਵੀ ਸਕੇਗਾ। ਅਤੇ ਤੀਜੀ ਗੱਲ ਇਹ ਹੈ ਕਿ ਇਸ ਦਿਨ ਇਸ ਦਿਨ ਕਈ ਲੋਕ ਨਸ਼ੇ ਵੀ ਕਰਦੇ ਹਨ, ਜਿਸ ਨਾਲ ਜੋ ਸਾਨੂੰ ਨਹੀਂ ਕਰਨੇ ਚਾਹੀਦੇ, ਕਿਉਂਕਿ ਇਸ ਨਾਲ ਸਾਡੇ ਸਰੀਰ ਦਾ ਨੁਕਸਾਨ ਹੁੰਦਾ ਹੈ। ਜੋ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ, ਉਹ ਅਸੀਂ ਪੰਜਾਬ ਬਾਰਡਰ 'ਤੇ ਖੜ੍ਹੇ ਆਰਮੀ ਕਰਕੇ ਸੌਂਦੇ ਹਾਂ। ਅਸੀਂ ਇਸ ਦੀਵਾਲੀ 'ਤੇ ਉਹਨਾਂ ਨੂੰ ਪਟਾਕੇ ਪ- ਪਟਾਕੇ ਨਹੀਂ ਚਲਾ ਕੇ ਅਤੇ ਮਿਠਾਈਆਂ ਨਹੀਂ ਖਾ ਕੇ ਉਹਨਾਂ ਦੇ ਪਰਿਵਾਰ ਦੀ ਮਦਦ ਕਰ ਸਕਦੇ ਹਾਂ। ਸਾਨੂੰ ਜਿਵੇਂ ਸਾਨੂੰ ਪਤਾ ਹੈ ਕਿ ਪਿਛਲੇ ਮਹੀਨੇ ਹੀ ਹੜ੍ਹ ਆਏ ਸਨ ਅਤੇ ਉਸ ਵਿੱਚ ਕਈਆਂ ਬੱਚਿਆਂ ਦੀ ਯੂਨੀਫਾਰਮ, ਡਰੈਸ ਐਂਡ ਬੈਗਸ ਡੁੱਬ ਗਏ ਹਨ। ਇਸ ਨਾਲ ਉਹਨਾਂ ਦੀ ਪੜ੍ਹਾਈ 'ਚ ਵੀ ਨੁਕਸਾਨ ਹੋ ਰਿਹਾ ਹੈ। ਇਸ ਲਈ ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤੀਜੀ ਗੱਲ ਇਹ ਹੈ ਕਿ ਜੋ ਗਰੀਬ ਬੱਚੇ ਹਨ, ਉਹਨਾਂ ਦੀ ਜੋ ਅਸੀਂ ਪਟਾਕੇ ਚਲਾਉਂਦੇ ਹਾਂ ਅਤੇ ਮਿਠਾਈਆਂ ਖਾਂਦੇ ਹਾਂ, ਉਹਨਾਂ ਦੀ ਥਾਂ 'ਤੇ ਸਾਨੂੰ ਉਹਨਾਂ ਨੂੰ ਕੱਪੜੇ, ਮਿਠਾਈ, ਫਲ ਫਰੂਟ ਅਤੇ ਗੇਮਸ ਲੈ ਕੇ ਦੇ ਦੇਣੇ ਚਾਹੀਦੇ ਹਨ, ਜਿਸ ਨਾਲ ਸਾਡੀ ਵੀ ਦੀਵਾਲੀ ਖੁਸ਼ਹਾਲੀ ਮਨੇ ਅਤੇ ਉਹਨਾਂ ਦੀ ਵੀ ਦੀਵਾਲੀ ਮਨੇ। ਥੈ ਆਖਿਰ ਵਿੱਚ ਮੈਂ ਆਪਣੇ ਪ੍ਰਿੰਸੀਪਲ ਮੈਮ ਵਰਮਾ ਸਰ ਅਤੇ ਬਾਹਰੋਂ ਆਏ ਮੁੱਖ ਮਹਿਮਾਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਾਨੂੰ ਪੜ੍ਹਾਈ ਦੇ ਨਾਲ ਨਾਲ ਮੁੱਢਲੀ ਸਿੱਖਿਆ ਵੀ ਦਿੰਦੇ ਹਨ। ਧੰਨਵਾਦ, ਜੈ ਹਿੰਦ। ਅਤੇ ਆਖਿਰ ਵਿੱਚ ਮੈਂ ਪ੍ਰਣ ਲੈਂਦੀ ਹਾਂ।
ਇਸ ਦੀਵਾਲੀ ਤੇ ਅਸੀਂ
ਇਸ ਦੀਵਾਲੀ ਤੇ ਅਸੀਂ ਪਟਾਕੇ ਨਹੀਂ ਫੋੜਾਂਗੇ, ਨਾ ਮਿਠਾਈਆਂ ਖਾਵਾਂਗੇ।
ਪਟਾਕੇ ਨਹੀਂ ਫੋੜਾਂਗੇ, ਨਾ ਮਿਠਾਈਆਂ ਖਾਵਾਂਗੇ, ਜਿਹੜੇ ਬੱਚਿਆਂ ਦੇ
ਜਿਹੜੇ ਬੱਚਿਆਂ ਦੀ ਯੂਨੀਫਾਰਮ, ਬੈਗ ਡੁੱਬ ਗਏ ਹਨ,
ਯੂਨੀਫਾਰਮ, ਬੈਗ ਡੁੱਬ ਗਏ ਹਨ, ਉਹਨਾਂ ਦੀ ਮਦਦ ਕਰਾਂਗੇ।
ਉਹਨਾਂ ਦੀ ਮਦਦ ਕਰਾਂਗੇ।
ਧੰਨਵਾਦ। ਜੈ ਹਿੰਦ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਮੈਮ, ਵਰਮਾ ਸਰ ਤੇ ਪਿਆਰੇ ਵਿਦਿਆਰਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਿਹੜੇ ਬੱਚੇ ਅੱਗੇ ਬੈਠੇ ਸੁਣ ਰਹੇ ਸੀਗੇ, ਉਹਨਾਂ ਬੱਚਿਆਂ ਦੇ ਵਿੱਚੋਂ ਕੁਝ ਬੱਚੇ ਹੱਸ ਰਹੇ ਸੀਗੇ। ਜੇ ਕੋਈ ਬੁਲਾਰਾ ਗਲਤੀ ਕਰਦਾ ਜਾਂ ਕੋਈ ਅੱਖਰ ਵੱਧ ਘੱਟ ਹੋ ਰਿਹਾ ਸੀਗਾ ਤਾਂ ਉਹ ਹੱਸ ਰਹੇ ਸੀਗੇ। ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਬੱਚਾ ਇੱਥੇ ਖੜ ਕੇ ਬੋਲਦਾ, ਸਟੇਜ ਇਹਨੂੰ ਆਪਾਂ ਕਹਿ ਸਕਦੇ ਹਾਂ, ਸਟੇਜ ਤੇ ਖੜ ਕੇ ਬੋਲਦਾ ਜਾਂ ਤੁਹਾਡੇ ਨੂੰ ਬੱਚਿਆਂ ਦੇ ਸਾਹਮਣੇ ਬੋਲਦਾ, ਬਹੁਤ ਹੌਸਲੇ ਨਾਲ ਬੋਲਦਾ। ਬੇਸ਼ੱਕ ਬੋਲਣ ਲੱਗਿਆ ਗਲਤੀ ਹੋ ਜਾਂਦੀ ਹੈ, ਅੱਖਰ ਵੱਧ ਘੱਟ ਹੋ ਜਾਂਦਾ, ਪਰ ਹੱਸਿਆ ਨਾ ਕਰੋ, ਉਹਦੇ ਜਜ਼ਬੇ ਦੀ ਕਦਰ ਕਰਿਆ ਕਰੋ, ਉਹਦੇ ਹੌਸਲੇ ਨੂੰ ਵਧਾਇਆ ਕਰੋ। ਅੱਜ ਦਾ ਆਪਣਾ ਸਲੋਗਨ ਦੁਸਹਿਰਾ ਦੀਵਾਲੀ ਗੁਰਪੁਰਬ ਪ੍ਰਦੂਸ਼ਣ ਰਹਿਤ ਮਨਾਈਏ, ਆਪ ਬਚੀਏ ਤੇ ਰਲ ਮਿਲ ਵਾਤਾਵਰਨ ਬਚਾਈਏ। ਦੇਖਣ ਵਿੱਚ ਆਉਂਦਾ ਹੈ ਕਿ ਬੱਚੇ ਜਿਹੜੇ ਛੋਟੇ ਹੈ ਉਹ ਜਿੱਦ ਕਰਦੇ ਆ ਮਾਪਿਓ ਕੋਲ ਕਿ ਅਸੀਂ ਪਟਾਕੇ ਚਲਾਉਣੇ ਆ, ਤੇ ਮਾਪਿਓ ਨੂੰ ਵੀ ਮਜਬੂਰੀ ਵਸ ਜਿਹੜੇ ਹੈਗੇ ਆ ਬੱਚਿਆਂ ਨੂੰ ਕੁਝ ਪਟਾਕੇ ਲੈ ਕੇ ਦੇਣੇ ਪੈਂਦੇ ਆ। ਜੇ ਵੱਡੇ ਨਹੀਂ ਤਾਂ ਛੋਟੇ ਲੈ ਦਿੰਦੇ ਆ, ਫੁੱਲਝੜੀਆਂ ਲੈ ਦਿੰਦੇ ਆ, ਚੱਕਰੀਆਂ ਲੈ ਦਿੰਦੇ ਆ। ਤੇ ਵੱਡੇ ਬੱਚੇ ਆ ਜਿਹੜੇ ਉਹ ਖੁਦ ਪਟਾਕੇ ਖਰੀਦ ਕੇ ਲਿਆਉਂਦੇ ਆ ਜਾਂ ਚਲਾਉਂਦੇ ਆ ਵੀ ਸਾਡੇ ਇੱਕ ਦੋ ਪਟਾਕੇ ਚਲਾਉਣ ਨਾਲ ਕੀ ਫਰਕ ਪਵੇਗਾ। ਪਰ ਬੱਚੋ, ਇੱਕ ਪਟਾਕਾ ਜਾਂ ਇੱਕ ਮਿੰਟ ਜਾਂ ਇੱਕ ਸਾਲ, ਉਸ ਦੀ ਜਿਹੜੀ ਕਦਰ ਹੈ, ਉਹਦੀ ਵੈਲਿਊ ਹੈ ਜਿਹੜੀ, ਉਸ ਸ਼ਖਸ ਨੂੰ ਪੁੱਛ ਕੇ ਦੇਖੋ ਜਿਹਦੀ ਇੱਕ ਮਿੰਟ ਪਹਿਲਾਂ ਮੰਨ ਲਓ ਟ੍ਰੇਨ ਮਿਸ ਹੋ ਜਾਂਦੀ ਹੈ, ਉਹ ਸਟੇਸ਼ਨ ਤੇ ਪਹੁੰਚਣ ਲੱਗਿਆ ਇੱਕ ਮਿੰਟ ਲੇਟ ਹੋ ਜਾਂਦਾ, ਉਸ ਤੋਂ ਪਹਿਲਾਂ ਉਹਦੀ ਟ੍ਰੇਨ ਜਿਹੜੀ ਹੈ ਲੰਘ ਚੁੱਕੀ ਹੁੰਦੀ ਹੈ। ਬੱਚਿਆਂ ਦਾ ਸਾਲ ਭਰ ਪੜ੍ਹਨਾ ਔਰ ਲਾਸਟ ਦੇ ਵਿੱਚ ਪੇਪਰਾਂ ਦੇ ਵਿੱਚ ਲੇਟ ਹੋ ਜਾਣਾ ਜਾਂ ਪੇਪਰ ਨਾ ਦੇ ਸਕਣਾ ਜਾਂ ਪੇਪਰਾਂ ਤੋਂ ਪਹਿਲਾਂ ਅਚਾਨਕ ਬਿਮਾਰ ਹੋ ਜਾਣਾ, ਉਹ ਬੱਚੇ ਨੂੰ ਫੇਲ ਕਰ ਸਕਦੇ ਆ ਤੇ ਬੱਚੇ ਦਾ ਇੱਕ ਸਾਲ ਆ ਜਿਹੜਾ ਬਰਬਾਦ ਹੋ ਜਾਂਦਾ। ਤੁਹਾਡਾ ਇੱਕ ਪਟਾਕਾ, ਇੱਕ ਆਤਿਸ਼ਬਾਜ਼ੀ, ਇੱਕ ਫੁੱਲਝੜੀ, ਇੱਕ ਚੱਕਰੀ ਚਲਾਉਣ ਦੇ ਨਾਲ ਕਿਸ ਟਾਈਮ ਕਿੰਨਾ ਕੁ ਉਸਦਾ ਧਮਾਕਾ ਹੋ ਜੇ, ਵਿਸਫੋਟ ਹੋ ਜੇ। ਅਨਾਰ ਚਲਾਉਣ ਲੱਗਿਆ ਕਈ ਵਾਰੀ ਦੇਖਦੇ ਆ ਬੱਚੇ ਹੱਥ 'ਚ ਫੜ ਕੇ ਅਨਾਰ ਚਲਾਉਂਦੇ ਆ, ਉਸ ਵਿਸਫੋਟ ਦਾ ਇੱਕ ਕਿਣਕਾ ਤੁਹਾਡੀ ਅੱਖ ਦੇ ਵਿੱਚ ਜੇ ਚਲਾ ਜਾਵੇ ਤਾਂ ਉਹ ਅੱਖ ਸਦਾ ਸਦਾ ਲਈ ਜਿਹੜੀ ਹੈ ਡੈਮੇਜ ਹੋ ਜਾਂਦੀ ਹੈ, ਠੀਕ ਨਹੀਂ ਹੋ ਸਕਦੀ। ਵਰਮਾ ਸਰ ਨੇ ਦੱਸਿਆ ਸੀਗਾ ਪਿਛਲੇ ਸਾਲ ਦੋ ਸੌ ਬੱਚਿਆਂ ਦੀਆਂ ਮਤਲਬ ਕਿ ਅੱਖਾਂ ਜਿਹੜੀਆਂ ਸੀ, ਇੱਕ ਇੱਕ ਅੱਖ ਉਹ ਪਟਾਕਾ ਚਲਾਉਣ ਲੱਗਿਆਂ ਡੈਮੇਜ ਹੋ ਗਈ, ਨੁਕਸਾਨੀ ਗਈ, ਜਿਹਦੇ ਰਾਹੀਂ ਉਹ ਸਾਰੀ ਜ਼ਿੰਦਗੀ ਇੱਕ ਅੱਖ ਦੇ ਨਾਲ ਹੀ ਮਤਲਬ ਕਿ ਦੁਨੀਆ ਦੇਖਣਗੇ, ਦੂਜੀ ਅੱਖ ਉਹਨਾਂ ਦੀ ਜਿਹੜੀ ਹੈ ਪਰਮਾਨੈਂਟ ਖਰਾਬ ਹੋ ਜਾਂਦੀ। ਉਹਨਾਂ ਦੇ ਮਾਤਾ ਪਿਤਾ, ਬੱਚੇ ਆ ਤੁਸੀਂ, ਜਵਾਨ ਹੋਣਾ, ਵਿਆਹ ਸ਼ਾਦੀ, ਉਸ ਤੋਂ ਬਾਅਦ ਸਾਰੀ ਜ਼ਿੰਦਗੀ, ਲੰਮੀ ਉਮਰ ਦਾ ਜਿਹੜਾ ਅਹਿਸਾਸ ਹੈ, ਤੁਸੀਂ ਮਹਿਸੂਸ ਕਰਕੇ ਦੇਖੋ ਕਿ ਇੱਕ ਅੱਖ ਦੇ ਨਾਲ ਜ਼ਿੰਦਗੀ ਜਿਉਣੀ ਕਿੰਨੀ ਮੁਸ਼ਕਲ ਹੈ। ਉਹ ਸਾਡੀ ਸਿਰਫ ਇੱਕ ਗਲਤੀ ਕਰਕੇ, ਇੱਕ ਪਟਾਕਾ ਚਲਾਉਣ ਕਰਕੇ, ਜਿਹੜਾ ਅਸੀਂ ਕਹਿੰਦੇ ਹਾਂ ਕਿ ਇੱਕ ਪਟਾਕੇ ਨਾਲ ਕੀ ਫਰਕ ਪਏਗਾ। ਇੱਕ ਇੱਕ ਪਟਾਕਾ ਜੇ ਤੁਸੀਂ ਹਜ਼ਾਰਾਂ ਹੀ ਲੱਖਾਂ ਹੀ ਬੱਚੇ ਜੇ ਮਤਲਬ ਕਿ ਚਲਾਉਂਦੇ ਆ ਤਾਂ ਲੱਖਾਂ ਪਟਾਕਿਆਂ ਦਾ ਜਿਹੜਾ ਪ੍ਰਦੂਸ਼ਣ ਹੈ, ਇਮੈਜਿਨ ਕਰਕੇ ਦੇਖੋ, ਸੋਚ ਕੇ ਦੇਖੋ ਕਿੰਨਾ ਧੂੰਆਂ, ਜ਼ਹਿਰੀਲਾ ਧੂੰਆਂ। ਹੁਣ ਅੱਜ ਕੱਲ੍ਹ ਝੋਨੇ ਦੀ ਜਿਹੜੀ ਫਸਲ ਹੈ ਪੱਟੀ ਜਾ ਰਹੀ ਹੈ, ਉਹਦਾ ਜਿਹੜਾ ਨਾੜ ਹੈ, ਪਰਾਲੀ ਹੈ ਜਿਹੜੀ, ਉਹਨੂੰ ਅੱਗ ਲਾਣੀ ਪੈਂਦੀ ਹੈ। ਕਿਸਾਨਾਂ ਦੀ ਕੁਝ ਮਜਬੂਰੀ ਹੈ, ਕੁਝ ਜਾਣ ਬੁੱਝ ਕੇ ਲਾਉਂਦੇ ਆ, ਕੁਝ ਸ਼ਰਾਰਤੀ ਅਨਸਰ ਲੰਘਦੇ ਵੜਦੇ ਕੋਈ ਬੀੜੀ ਸਿਗਰਟ ਦਾ ਟੋਟਾ ਸਿੱਟ ਦਿੰਦਾ ਤਾਂ ਉਹਦੇ ਨਾਲ ਵੀ ਅੱਗ ਲੱਗ ਜਾਂਦੀ ਹੈ। ਉੱਥੋਂ ਅਸੀਂ ਲੰਘਣ ਲੱਗਿਆਂ ਦੇਖਦੇ ਹਾਂ ਕਿ ਉਸ ਕਿੰਨਾ ਜ਼ਹਿਰੀਲਾ ਧੂੰਆਂ। ਇਸੇ ਤਰ੍ਹਾਂ ਹੀ ਪਟਾਕਿਆਂ ਦਾ ਪ੍ਰਦੂਸ਼ਣ ਹੈ ਜਿਹੜਾ ਆਤਿਸ਼ਬਾਜ਼ੀ ਦਾ, ਅਸੀਂ ਕਹਿ ਦਿੰਦੇ ਹਾਂ ਕਿ ਆਤਿਸ਼ਬਾਜ਼ੀ ਨੇ ਤਾਂ ਉੱਪਰ ਜਾ ਕੇ ਫਟਣਾ, ਪਰ ਉਹਦਾ ਜਿਹੜਾ ਪ੍ਰਦੂਸ਼ਣ ਹੈ ਉਹ ਵਾਤਾਵਰਨ ਦੇ ਵਿੱਚ ਫੈਲਦਾ, ਜਿਹਦੇ ਨਾਲ ਸਾਨੂੰ ਅੱਖਾਂ ਦੀ ਜਲਣ। ਹੁਣ ਵੀ ਮੈਂ ਆਇਆ, ਮੇਰੀ ਤੁਸੀਂ ਅੱਖਾਂ ਦੇਖ ਸਕਦੇ ਹੋ ਲਾਲ ਨੇ। ਰਸਤੇ ਦੇ ਵਿੱਚ ਇੰਨਾ ਮਿੱਟੀ ਘੱਟਾ ਧੂੜ ਪ੍ਰਦੂਸ਼ਣ ਹੈ ਕਿ ਹਰ ਰੋਜ਼ ਸਾਨੂੰ ਇਸ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਵਿਸ਼ੇਸ਼ ਕਰਕੇ ਇਹਦੀ ਮਾਤਰਾ ਦੇ ਵਿੱਚ ਵਾਧਾ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਪੀੜਾ ਦੇ ਵਿੱਚੋਂ ਦੁੱਖ ਦਰਦ ਜਿਹੜਾ ਹੈਗਾ ਝੱਲਣਾ ਪੈਂਦਾ। ਅੱਖਾਂ ਦੀ ਜਲਨ, ਖਾਂਸੀ, ਜ਼ੁਕਾਮ, ਛਿੱਕਾਂ, ਛਾਤੀ ਦਾ ਦਰਦ ਔਰ ਫੇਫੜਿਆਂ ਦੀ ਇਨਫੈਕਸ਼ਨ ਜਿਹੜੀ ਹੈ ਇਸ ਪਟਾਕਿਆਂ ਦੇ ਪ੍ਰਦੂਸ਼ਣ ਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਪਹਿਲਾਂ ਤੋਂ ਵੀ ਜਿਹੜੇ ਲੋਕ, ਜਿਹੜੇ ਬੱਚੇ ਸਾਹ ਦੇ ਮਰੀਜ਼ ਨੇ ਜਾਂ ਬਜ਼ੁਰਗ ਨੇ ਜਾਂ ਦਿਲ ਦੇ ਮਰੀਜ਼ ਨੇ, ਕੈਂਸਰ ਦੇ ਮਰੀਜ਼ ਨੇ, ਉਹਨਾਂ ਵਾਸਤੇ ਇਹ ਸਮੱਸਿਆ ਜਿਹੜੀ ਹੈ ਹੋਰ ਵੱਧ ਜਾਂਦੀ ਹੈ। ਸੋ ਮੈਡਮ ਪ੍ਰਿੰਸੀਪਲ ਦੇ ਮਾਧਿਅਮ ਰਾਹੀਂ ਵਰਮਾ ਸਰ ਦੇ ਅਸ਼ੀਰਵਾਦ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਪਟਾਕੇ ਚਲਾਉਣੇ ਜਿਹੜੇ ਆ ਉਹ ਪਰਮਾਨੈਂਟ ਬੰਦ ਕਰੋ। ਕੋਈ ਵੀ ਖੁਸ਼ੀ ਦਾ ਮੌਕਾ ਘਰ ਪਰਿਵਾਰ ਦੇ ਵਿੱਚ ਬੈਠ ਕੇ ਮਨਾਓ। ਖੁਸ਼ੀਆਂ ਤਾਂ ਹੀ ਮਨਾਈਆਂ ਜਾ ਸਕਦੀਆਂ ਨੇ ਜੇ ਤੁਸੀਂ ਤੰਦਰੁਸਤ ਹੋ। ਤੁਹਾਨੂੰ ਤੰਦਰੁਸਤ ਦੇਖ ਕੇ ਤੁਹਾਡੇ ਮਾਤਾ ਪਿਤਾ ਖੁਸ਼ ਹੁੰਦੇ ਆ। ਜੇ ਤੁਹਾਡੇ ਕਿਸੇ ਸਰੀਰ ਨੂੰ, ਤੁਹਾਡੇ ਸਰੀਰ ਦੇ ਕਿਸੇ ਅੰਗ ਦੇ ਉੱਤੇ ਸੱਟ ਲੱਗ ਜਾਂਦੀ ਹੈ, ਤੁਸੀਂ ਮਹਿਸੂਸ ਕਰਕੇ ਦੇਖੋ ਕਿ ਸਾਰਾ ਪਰਿਵਾਰ ਡਿਸਟਰਬ ਜਾ ਹੋ ਜਾਂਦਾ। ਉਹ ਸਾਰਾ ਪਰਿਵਾਰ ਤੁਹਾਡੀ ਦੇਖ ਰੇਖ ਦੇ ਵਿੱਚ ਲੱਗਿਆ ਰਹਿੰਦਾ। ਉਹ ਕਦੇ ਤੁਹਾਨੂੰ ਮਲਮ ਪੱਟੀ ਕਰਦਾ, ਕਦੇ ਤੁਹਾਨੂੰ ਝਿੜਕਾਂ ਦਿੰਦਾ, ਕਦੇ ਤੁਹਾਨੂੰ ਗਾਲਾਂ ਕੱਢਦਾ, ਕਦੇ ਥੱਪੜ ਵੀ ਮਾਰਨ ਤੱਕ ਮਤਲਬ ਕਿ ਜਾਂਦੇ ਆ। ਉਹ ਕਿਉਂ ਕਰਦੇ ਆ? ਕਿ ਉਹ ਤੁਹਾਨੂੰ ਪਿਆਰ ਕਰਦੇ ਆ। ਉਹ ਚਾਹੁੰਦੇ ਆ ਕਿ ਸਾਡੇ ਬੱਚੇ ਤੰਦਰੁਸਤ ਰਹਿਣ, ਨਰੋਈ ਜ਼ਿੰਦਗੀ, ਸਿਹਤਮੰਦ ਜੀਵਨ ਹੈ ਜਿਹੜਾ ਜਿਉਣ, ਪੜ੍ਹ ਲਿਖ ਕੇ ਚੰਗੇ ਅਹੁਦਿਆਂ ਤੇ ਨੌਕਰੀ ਕਰਨ, ਤਾਂ ਪਰਿਵਾਰ ਹੈ ਜਿਹੜਾ ਖੁਸ਼ਹਾਲ ਹੋਵੇ, ਦੇਸ਼ ਖੁਸ਼ਹਾਲ ਹੋਵੇ। ਸੋ ਅਖੀਰ ਦੇ ਵਿੱਚ ਫਿਰ ਮੈਂ ਬੇਨਤੀ ਕਰਦਾ ਕਿ ਪਟਾਕੇ ਚਲਾਉਣੇ ਪਰਮਾਨੈਂਟ ਬੰਦ ਕਰੋ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵਿਸ਼ੇਸ਼ ਕਰਕੇ ਜਿਵੇਂ ਆਪਾਂ ਬੱਚਿਆਂ ਨੇ ਦੱਸਿਆ ਵੀ ਮਠਿਆਈਆਂ ਆਪਾਂ ਖਾਂਦੇ ਹਾਂ, ਮਿਲਾਵਟੀ ਮਠਿਆਈਆਂ, ਮਿਲਾਵਟੀ ਦੁੱਧ, ਮਿਲਾਵਟੀ ਪਨੀਰ, ਮਿਲਾਵਟੀ ਖੋਆ ਇਸ ਟਾਈਮ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਪਹੁੰਚ ਚੁੱਕਾ ਹੈ। ਔਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮਿਲਾਵਟੀ ਮਠਿਆਈਆਂ ਖਾਣੀਆਂ ਬੰਦ ਕਰੋ। ਫਲ ਫਰੂਟ ਜਿਹੜਾ ਹੈਗਾ ਉਹ ਖਾਧਾ ਜਾ ਸਕਦਾ ਹੈ ਨਾ। ਤੇ ਇਸ ਤੋਂ ਬਿਨਾਂ ਤੁਸੀਂ ਆਪਣੇ ਟੀਚਰ ਸਾਹਿਬਾਨ ਦੀ ਗੱਲਾਂ ਦੀ ਗੌਰ ਕਰਿਆ ਕਰੋ, ਉਹ ਤੁਹਾਡੇ ਜੀਵਨ ਨੂੰ ਚੰਗਾ ਬਣਾਉਣ ਵਾਸਤੇ ਤੁਹਾਡਾ ਮਾਰਗਦਰਸ਼ਨ ਕਰਦੇ ਆ। ਪ੍ਰਿੰਸੀਪਲ ਮੈਮ ਤੁਹਾਡੀ ਜ਼ਿੰਦਗੀ ਦੀ ਬਿਹਤਰੀ ਵਾਸਤੇ ਤੁਹਾਨੂੰ ਚੰਗੀਆਂ ਗੱਲਾਂ ਦੱਸਦੇ ਆ, ਉਹਨਾਂ ਤੇ ਗੌਰ ਕਰਿਆ ਕਰੋ, ਅਮਲ ਕਰਿਆ ਕਰੋ। ਸਕੂਲ ਦੇ ਵਿੱਚ ਤੁਸੀਂ ਕੀ ਪੜ੍ਹਿਆ, ਘਰੇ ਜਾ ਕੇ ਮਾਤਾ ਪਿਤਾ ਨਾਲ ਡਿਸਕਸ ਜ਼ਰੂਰ ਕਰਿਆ ਕਰੋ, ਘਰੇ ਰਿਵਾਈਜ਼ ਜ਼ਰੂਰ ਕਰਿਆ ਕਰੋ, ਕਿਉਂਕਿ ਜੋ ਵੀ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਹੋ, ਸੁਣਦੇ ਹੋ, ਉਹ ਤਾਂ ਹੀ ਤੁਹਾਨੂੰ ਯਾਦ ਰਹਿ ਸਕਦਾ ਜੇ ਤੁਸੀਂ ਘਰੇ ਜਾ ਕੇ ਉਸ ਦੀ ਰਿਵੀਜ਼ਨ ਕਰਦੇ ਆ। ਇਸੇ ਕਰਕੇ ਤੁਹਾਨੂੰ ਹੋਮਵਰਕ ਦਿੱਤਾ ਜਾਂਦਾ ਕਿ ਤੁਸੀਂ ਜਾ ਕੇ ਉਸ ਚੀਜ਼ ਨੂੰ ਜੋ ਤੁਸੀਂ ਸੁਣਿਆ ਹੈ ਉਹਨੂੰ ਰਾਈਟਿੰਗ ਦੇ ਵਿੱਚ ਤੁਸੀਂ ਕਵਰ ਕਰੋ। ਅੱਜ ਦੇ ਇਸ ਕੰਪੀਟੀਸ਼ਨ ਦੇ ਵਿੱਚ ਜਿਵੇਂ ਹੀ ਸਾਡੇ ਕੋਲ ਰਿਜ਼ਲਟ ਆਉਂਦਾ, ਤੁਹਾਨੂੰ ਦੇਣ ਵਾਸਤੇ ਸਾਡੇ ਕੋਲ ਗਿਫਟ ਤਿਆਰ ਨੇ, ਸਰਟੀਫਿਕੇਟ ਤਿਆਰ ਨੇ, ਔਰ ਮੈਂ ਉਮੀਦ ਕਰਾਂਗਾ ਕਿ ਇਸ ਅੱਜ ਦੇ ਵਿਸ਼ੇ ਨੂੰ ਤੁਸੀਂ ਤਾਂ ਉਮਰ ਸਾਰੀ ਜ਼ਿੰਦਗੀ ਆਪਣੇ ਨਾਲ ਲੈ ਕੇ ਚੱਲੋਗੇ ਔਰ ਪਟਾਕਿਆਂ ਤੋਂ ਪਰਹੇਜ਼ ਰੱਖੋਗੇ। ਧੰਨਵਾਦ। Thank you.
ਕਿੰਨੇ ਬੱਚੇ ਆਪਣੇ ਮਾਪੇ ਦੇ ਹਜ਼ਾਰ ਰੁਪਏ, ਪੰਜ ਸੌ ਰੁਪਏ ਨੂੰ ਅੱਗ ਲਾਣਗੇ? ਹਾਂ ਬਈ, ਨਹੀਂ ਲਾਉਂਗੇ ਨਾ? ਸਗੋਂ ਉਹਨਾਂ ਤੋਂ ਪੈਸੇ ਜੋ ਮਿਲਦੇ ਆ ਬੇਟਾ, ਉਹਨਾਂ ਨੂੰ ਕੋਈ ਗਿਫਟ ਲੈ ਕੇ ਦਿਓ। ਉਹ ਵੀ ਤਾਂ ਤੁਹਾਨੂੰ ਦਿੰਦੇ ਆ ਕਿ ਨਹੀਂ? ਕਈ ਮੈਂ ਦੇਖਿਆ ਬੱਚੇ ਵਿਚਾਰੇ ਫੀਸ ਨਹੀਂ ਭਰ ਸਕਦੇ, ਮਾਂ ਬਾਪ ਕਹਿੰਦੇ ਮੈਂ ਬਿਮਾਰ ਹੋ ਗਿਆ, ਹਫ਼ਤਾ ਹੋ ਗਿਆ, ਦਿਹਾੜੀ ਨਹੀਂ ਲੱਗੀ। ਤੋ ਬੇਟਾ, ਪ੍ਰਿੰਸੀਪਲ ਮੈਡਮ ਜੀ ਤੁਹਾਡੇ ਬਹੁਤ ਅੱਛੇ ਆ, ਚਾਹੁੰਦੇ ਆ ਸਾਡੇ ਬੱਚੇ ਪੜ੍ਹਾਈ ਦੇ ਨਾਲ ਅੱਗੇ ਵੀ ਜਾਣ। ਤੁਹਾਨੂੰ ਪਤਾ ਪਿਛਲੇ ਸਾਲ ਆਪਣੇ ਦਸਵੀਂ ਬਾਰ੍ਹਵੀਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਲੈ ਕੇ ਆਪਣੇ ਬੱਚੇ ਦਸਵੀਂ ਬਾਰ੍ਹਵੀਂ ਚ ਮੈਰਿਟ ਚ ਆਏ ਆ। ਪਤਾ ਬਈ ਹੈ ਨਾ? ਮੈਰਿਟ ਚ ਆਏ ਸੀ ਬੱਚੇ, ਤਕੜੇ ਤਕੜੇ ਸਕੂਲ ਪਿੱਛੇ ਰਹਿ ਗਏ। ਤੋ ਇਹਨਾਂ ਦੀ ਹਿੰਮਤ ਆ ਬੇਟਾ। ਤੋ ਮੈਂ ਬੇਨਤੀ ਕਰਾਂਗਾ ਮੈਡਮ ਨੂੰ, ਬੱਚਿਆਂ ਨੂੰ ਆਸ਼ੀਰਵਾਦ ਦਿਓ, ਉਹਨਾਂ ਨੂੰ ਫਿਰ ਇਨਾਮ ਦਿੰਦੇ ਆ। ਹਾਂਜੀ, ਰਿਜ਼ਲਟ ਤਿਆਰ ਆ ਪੁੱਤਰ?
Good morning to all. ਅੱਜ ਸਾ- ਅੱਜ ਸਾਡੇ ਵਿੱਚ ਮਿਸਟਰ ਹਰਦੀਪ ਸਿੰਘ ਜੀ ਔਰ ਵਰਮਾ ਸਰ ਜੀ ਆਏ ਹੋਏ ਹੈ। ਮੈਂ ਇਹਨਾਂ ਦਾ ਬਹੁਤ ਸਵਾਗਤ ਔਰ ਧੰਨਵਾਦ ਕਰਦੀ ਹਾਂ। ਅੱਜ ਮੈਂ ਜੋ ਦੇਖ ਰਹੀ ਹਾਂ ਬੱਚੋ, ਤੁਹਾਨੂੰ ਕਈ ਵਿਸ਼ਿਆਂ ਦੇ ਉੱਪਰ ਬਹੁਤ ਜ਼ਰੂਰੀ ਜਾਣਕਾਰੀ ਦਿੱਤੀ ਗਈ ਹੈ। ਸਰ ਨੇ ਜਿਸ ਤਰ੍ਹਾਂ ਤੁਹਾਨੂੰ ਅਲੱਗ-ਅਲੱਗ ਟੌਪਿਕਸ ਦੇ ਉੱਪਰ ਦੱਸਿਆ ਹੈ, ਇਹ ਅੱਜ ਦੇ ਟਾਈਮ ਵਿੱਚ ਬਹੁਤ ਜ਼ਰੂਰਤ ਹੈ। ਇੰਨੀ ਅਵੇਅਰਨੈਸ ਦੀ ਤੁਹਾਨੂੰ ਸ਼ਾਇਦ ਹੋਰ ਕਿਤੋਂ ਨਹੀਂ ਮਿਲ ਸਕਦੀ ਜੋ ਉਹ ਅੱਜ ਤੁਹਾਨੂੰ ਇੱਥੇ ਮਿਲੀ ਹੈ। ਬੱਚਿਆਂ ਨੇ ਵੀ ਅਲੱਗ-ਅਲੱਗ ਤ- ਤਰ੍ਹਾਂ ਆਪਣੇ ਤਰੀਕਿਆਂ ਨਾਲ ਤੁਹਾਨੂੰ ਜੋ ਗੱਲਾਂ ਸਮਝਾਈਆਂ ਨੇ, ਜੋ ਜੋ ਚੀਜ਼ਾਂ ਤੋਂ ਮਨਾ ਕੀਤਾ ਹੈ ਔਰ ਜੋ ਚੀਜ਼ਾਂ ਕਰਨੀ ਹੈ, ਉਹ ਸਭ ਚੀਜ਼ ਨੂੰ ਤੁਸੀਂ ਆਪਣੀ ਲਾਈਫ 'ਚ ਫੋਲੋ ਕਰਨਾ ਹੈ, ਅਪਣਾਉਣਾ ਹੈ। ਔਰ ਆਪਣੇ ਜੋ ਦੀਵਾਲੀ ਦੇ ਵਿੱਚ ਤੁਹਾਨੂੰ ਇਹ ਦੱਸਿਆ ਗਿਆ ਦੀਵਾਲੀ ਦੇ ਤਿਉਹਾਰ ਲਈ ਕਿ ਪਟਾਕੇ ਚਲਾਉਣ ਟਾਈਮ ਧਿਆਨ ਰੱਖਣਾ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਬੱਚਾ ਇਹ ਸਮਝਦਾ ਹੈ ਕਿ ਮੈਨੂੰ ਕੁਛ ਨਹੀਂ ਹੋਏਗਾ, ਪਰ ਕੁਛ ਨਹੀਂ ਪਤਾ ਕਦੋਂ ਕਿਸ ਨਾਲ ਕੀ ਹਾਦਸਾ ਹੋ ਜਾਏ। ਇਸ ਲਈ ਇਹ ਸਾਰੀ ਜਾਣਕਾਰੀ ਜੋ ਅੱਜ ਦਿੱਤੀ ਗਈ ਹੈ, ਇਸ ਨੂੰ ਅਪਣਾਉਣਾ ਹੈ, ਇਸ ਨੂੰ ਫੋਲੋ ਕਰਨਾ ਹੈ ਔਰ ਆਪਣੇ ਨਾਲ ਆਪਣੇ ਬ੍ਰਦਰ ਸਿਸਟਰਸ ਨੂੰ ਵੀ ਇਸ ਦੇ ਲਈ ਅਵੇਅਰ ਕਰਨਾ ਹੈ। ਅੱਜ ਦੇ ਇਸ ਅਵੇਅਰਨੈਸ ਪ੍ਰੋਗਰਾਮ ਲਈ ਮੈਂ ਬਹੁਤ ਥੈਂਕਫੁਲ ਹਾਂ ਸਰ ਵਰਮਾ ਸਰ ਜੀ ਔਰ ਹਰਦੀਪ ਸਿੰਘ ਸਰ ਜੀ ਦੀ, ਜਿਨ੍ਹਾਂ ਨੇ ਸਾਡੇ ਲਈ ਇੰਨਾ ਟਾਈਮ ਕੱਢਿਆ ਹੈ।
POSU-NAMA ਚੈਨਲ ਦੇ ਵੀ ਮੈਡਮ, POSU-NAMA ਚੈਨਲ ਦੇ ਵੀ, ਟੀਵੀ ਚੈਨਲ ਦੇ।
ਹਾਂਜੀ। ਪਰਸ਼ੂ ਹਾਂਜੀ ਹਾਂਜੀ ਪਰਸ਼ੂਰਾਮ ਚੈਨਲ ਜੀ, ਜਿਨ੍ਹਾਂ ਨੇ ਸਾਡੇ ਲਈ ਇੰਨਾ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਅੱਜ ਆ ਕੇ ਸਾਡੀ ਇਹ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਏ ਹੈ। ਤਾਂ ਜ਼ੋਰਦਾਰ ਤਾਲੀਆਂ ਨਾਲ thanks ਕਰੋ।
Kaur, second is Rani from fifth, ਤੇ ਥਰਡ ਹੈਗੀ ਜਸਪ੍ਰੀਤ ਕੌਰ, ਫਿਫਥ ਕਲਾਸ।
ਚਲੋ ਆਓ ਮੈਡਮ ਕੋਲ ਆ ਜਾਓ। ਸੋਤਾ ਸਾਹਿਬ ਹੁਣ ਤਾਂ ਆ ਸਕਦੇ ਨਾਲ। ਹਾਂਜੀ, ਦੇਖੋ, ਡਬਲ ਡਬਲ ਇਨਾਮ ਮਿਲ ਰਿਹਾ ਹੈ। ਲੈ ਆਪ ਤੇ ਇੱਕ ਫੋਟੋ ਖਿੱਚਿਓ ਆਪ ਤਾਂ ਨਹੀਂ ਫੋਟੋ। ਆ ਫਿਫਥ ਕਲਾਸ ਦਾ ਬੱਚਾ ਹੈ, ਦੇਖ ਲਓ। ਤਾੜੀ ਵਜਾ ਦੋ ਵੀ ਇਹਨਾਂ ਬੱਚਿਆਂ ਲਈ। ਆਓ ਚਲੋ ਵੀ ਆ ਵੀ ਸੱਤ ਛੇ ਕਲਾਸ। ਕਿੰਨਾ ਬਈ? ਸਾਰੇ ਮਿਲ ਗਏ? ਫੋਟੋ ਵਾਲਿਆਂ ਨੂੰ ਕੋਈ ਰਹਿ ਤਾਂ ਨਹੀਂ ਗਿਆ? ਗੁੱਡ, ਬਹੁਤ ਜਜਮੈਂਟ ਵਾਲੇ ਆ ਜਾਓ ਬਈ।
ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।